ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਟਰੱਕ ਚਾਲਕ ਨੇ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਹੈ। ਇਸ ਐਕਟਿਵਾ ਤੇ ਜੋ ਹੈ ਦੋ ਨੌਜਵਾਨ ਸਵਾਰ ਸੀ ਤੇ ਦੋਵੇਂ ਹੀ ਇਸ ਹਾਦਸੇ ਦੇ ਵਿੱਚ ਜੋ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਦੋਵਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ। ਘਟਨਾ ਅੰਮ੍ਰਿਤਸਰ ਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਟਰੱਕ ਚਾਲਕ ਨੇ ਜੋ ਹੈ ਪੁਲਿਸ ਨਾਲ ਜੋ ਹੈ ਸਮਝੌਤਾ ਕਰਨ ਤੋਂ ਬਾਅਦ ਟਰੱਕ ਚਾਲਕ ਨੂੰ ਉੱਥੋਂ ਮੌਕੇ ਤੋਂ ਪੁਲਿਸ ਨੇ ਫਰਾਰ ਕਰਵਾ ਦਿੱਤਾ। ਕੰਡਕਟਰ ਨੂੰ ਵੀ ਪੁਲਿਸ ਨੇ ਉੱਥੋਂ ਕਢਵਾ ਦਿੱਤਾ ਤੇ ਜੋ ਵੀ ਟਰੱਕ ਦੇ ਵਿੱਚ ਸਮਾਨ ਪਿਆ ਸੀ, ਸਾਰਾ ਸਮਾਨ ਵੀ ਜੋ ਹੈ ਡਰਾਈਵਰ ਤੇ ਕੰਡਕਟਰ ਲੈ ਗਏ। ਇਹ ਪਰਿਵਾਰ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਪੁਲਿਸ ਤੇ ਕਿ ਪੁਲਿਸ ਜੋ ਹੈ ਉਹਨਾਂ ਨਾਲ ਮਿਲੀ ਹੋਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਨਸਾਫ ਮਿਲਣਾ ਚਾਹੀਦਾ ਹੈ ਤੇ ਇਸ ਦੇ ਰੋਸ ਦੇ ਵਜੋਂ ਜੋ ਹੈ ਪਰਿਵਾਰ ਨੇ ਪੁਲਿਸ ਸਟੇਸ਼ਨ ਦੇ ਅੱਗੇ ਜੋ ਹੈ ਧਰਨਾ ਲਗਾਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਜੋ ਹੈ ਮੁਲਜ਼ਮਾਂ ਦੇ ਨਾਲ ਮਿਲੀ ਹੋਈ ਹੈ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਇਹ ਵੀ ਗੱਲ ਕਹੀ ਗਈ ਸੀ ਕਿ ਜੋ ਪੁਲਿਸ ਸੀ, ਪੁਲਿਸ ਤੇ ਉਹਨਾਂ ਵੱਲੋਂ ਜੋ ਡਰਾਈਵਰ ਚਾਲਕ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜੋ ਨੌਜਵਾਨ ਨੇ ਉਹਨਾਂ ਦਾ ਇਲਾਜ ਜੋ ਹੈ ਸਰਕਾਰੀ ਹਸਪਤਾਲ ਦੇ ਵਿੱਚ ਕਰਵਾਇਆ ਜਾਵੇ। ਹਾਲਾਂਕਿ ਪਰਿਵਾਰ ਨੇ ਕਿਹਾ ਕਿ ਜੋ ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਇਹਨਾਂ ਨੂੰ ਸਹੀ ਇਲਾਜ ਦੀ ਲੋੜ ਹੈ ਤੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪਰ ਪਰਿਵਾਰ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੋ ਪੁਲਿਸ ਹੈ ਉਹ ਰਲ ਗਈ ਹੈ, ਜੋ ਪੁਲਿਸ ਨੂੰ ਇਹਨਾਂ ਜ਼ਖਮੀਆਂ ਦੀ ਸਾਰ ਲੈਣੀ ਚਾਹੀਦੀ ਸੀ। ਇਸ ਤੋਂ ਇਲਾਵਾ ਜੋ ਪੁਲਿਸ ਜੋ ਕਰ ਰਹੀ ਹੈ ਉਹ ਜੋ ਹੈ ਮੁਲਜ਼ਮਾਂ ਨਾਲ ਮਿਲ ਗਈ ਹੈ। ਕੰਡਕਟਰ ਨੂੰ ਵੀ ਮੌਕੇ ਤੋਂ ਭਜਾ ਦਿੱਤਾ ਗਿਆ ਹੈ ਤੇ ਜੋ ਮਾਲ ਹੈ ਉਹ ਵੀ ਖਾਲੀ ਕਰਵਾ ਦਿੱਤਾ ਗਿਆ ਹੈ। ਇਸ ਤੇ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ। ਪੁਲਿਸ ਨੇ ਕਿਹਾ ਕਿ ਦੋਵੇਂ ਪਾਰਟੀਆਂ ਦੇ ਵਿੱਚ ਜੋ ਹੈ ਰਾਜ਼ੀਨਾਮਾ ਚੱਲ ਰਿਹਾ ਹੈ, ਗੱਲ ਚੱਲ ਰਹੀ ਹੈ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਜੋ ਹੈ ਭੱਜ ਗਈ ਮੌਕੇ ਤੋਂ ਹੀ ਤੇ ਉਹਨਾਂ ਨੇ ਜੋ ਹੈ ਮੁਲਜ਼ਮਾਂ ਨੂੰ ਵੀ ਭਜਾ ਦਿੱਤਾ। ਇੱਕ ਪਰਿਵਾਰ ਦੇ ਗੰਭੀਰ ਇਲਜ਼ਾਮ ਨੇ। ਪਰਿਵਾਰ ਨੇ ਪੁਲਿਸ ਚੌਕੀ ਅੱਗੇ ਰੋਸ ਪ੍ਰਦਰਸ਼ਨ ਵੀ ਕੀਤਾ ਹੈ ਤੇ ਇਸ ਤੇ ਸਮਾਜ ਸੇਵੀ ਵੀ ਅੱਗੇ ਆਏ ਨੇ। ਉਹਨਾਂ ਵੱਲੋਂ ਵੀ ਪਰਿਵਾਰ ਦੀ ਬਾਂਹ ਫੜੀ ਗਈ ਹੈ ਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਹੈ ਕਿ ਇਨਸਾਫ ਦਵਾਈ ਜਾਏਗੀ, ਨੌਜਵਾਨਾਂ ਨੂੰ ਜੋ ਹੈ ਇਨਸਾਫ ਮਿਲੇਗਾ ਕਿਉਂਕਿ ਉਹਨਾਂ ਨਾਲ ਗਲਤ ਹੋਇਆ ਹੈ। ਦੱਸਦੀ ਅੰਮ੍ਰਿਤਸਰ ਦੀ ਘਟਨਾ ਹੈ ਜਿੱਥੇ ਟਰੱਕ ਚਾਲਕ ਜੋ ਨੇ ਉਹਨਾਂ ਨੇ ਐਕਟਿਵਾ ਤੇ ਸਵਾਰ ਦੋ ਨੌਜਵਾਨਾਂ ਨੂੰ ਟੱਕਰ ਮਾਰੀ ਤੇ ਦੋਵੇਂ ਹੀ ਬਹੁਤ ਗੰਭੀਰ ਜ਼ਖਮੀ ਹੋ ਗਏ ਨੇ। ਦੋਵਾਂ ਨੂੰ ਇਲਾਜ ਦੀ ਲੋੜ ਹੈ। ਦੋਵਾਂ ਦਾ ਜੋ ਆਪਰੇਸ਼ਨ ਹੋਣਾ ਹੈ, ਇਹ ਡਾਕਟਰ ਵੱਲੋਂ ਸਲਾਹ ਦਿੱਤੀ ਗਈ ਹੈ। ਇਸ ਮੌਕੇ ਤੇ ਜੋ ਹੈ ਪੀੜਤਾ ਦਾ ਵੀ ਬਿਆਨ ਸਾਹਮਣੇ ਆਇਆ ਤੇ ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕੀ ਕਿਹਾ, ਸੁਣੋ।
ਐਕਸੀਡੈਂਟ ਹੋਇਆ ਬੱਚਿਆਂ ਦਾ, ਦੋਨਾਂ ਦਾ ਹੀ। ਦੋਨੋਂ ਕੰਮ ਕਰਦੇ ਸੀ ਫੈਕਟਰੀ 'ਚ ਤੇ ਜਾ ਰਹੇ ਸੀ ਰੋਟੀ ਲੈ ਕੇ, ਰੋਟੀ ਖਾਣ ਆਏ ਸੀ ਤੇ ਪੈਕ ਕਰਾ ਕੇ ਘਰ ਲੈ ਕੇ ਜਾਂਦੇ ਨੇ ਐਕਸੀਡੈਂਟ ਹੋ ਗਿਆ। ਤੇ ਸਾਨੂੰ ਤੇ 4-5 ਵਜੇ ਪਤਾ ਲੱਗਾ ਕਿ ਇੱਦਾਂ ਐਕਸੀਡੈਂਟ ਹੋਇਆ। ਆਪਾਂ ਤੇ ਇੱਥੇ ਹਸਪੀਟਲ ਆਏ ਸੀ। ਚਲੋ ਬੱਚਿਆਂ ਦੀ ਕੰਡੀਸ਼ਨ ਸਹੀ ਲੱਗੀ ਸਾਨੂੰ, ਠੀਕ ਸੀ। ਆਪਾਂ ਤਾਂ ਇਹ ਚਾਹੁੰਦੇ ਚਲੋ ਇੱਥੇ ਇਲਾਜ ਹੋਵੇ, ਪਰ ਉਹ ਮਾਲਕ ਨਹੀਂ ਮੰਨਦਾ ਪਿਆ, ਕੀ ਕਰ ਸਕਦੇ।
ਅਸੀਂ ਚਾਹੁੰਦੇ ਸਾਡੇ ਮੁੰਡੇ ਦਾ ਇਲਾਜ ਹੋ ਜੇ, ਸਾਨੂੰ ਕੋਈ ਨਾ ਦਿਓ।
ਐਕਸੀਡੈਂਟ ਕਦੋਂ ਹੋਇਆ ਇਹ?
ਇਹਨੂੰ ਹੋ ਗਿਆ ਤੀਰਾ ਦਿਨ।
ਕੱਲ ਸ਼ਾਮ।
ਤੇ ਤੁਹਾਨੂੰ ਕੋਈ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਮਿਲਿਆ?
ਕੋਈ ਇਨਸਾਫ ਨਹੀਂ ਮਿਲਿਆ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਦੇ ਥਾਣੇ ਗਏ, ਅੰਦਰ ਘਾਲਾ ਮਾਲਾ ਕਰੀ ਜਾਂਦੇ ਆ, ਕਿਸੇ ਦੀ ਸੁਣਦੇ ਨਹੀਂ ਆ।
ਨਾਲੇ ਪਹਿਲੀ ਗੱਲ ਹੈ ਜੀ, ਜਦੋਂ ਐਕਸੀਡੈਂਟ ਹੋਇਆ ਵਾ, ਜਿਸ ਬਿਹਾਫ ਤੇ ਵੀ ਹੋਇਆ ਐਕਸੀਡੈਂਟ, ਉਹਨਾਂ ਨੂੰ ਹੀ ਗੱਡੀ ਜ਼ਬਤ ਹੋਈ ਹੈ। ਗੱਡੀ ਦੇ ਵਿੱਚੋਂ ਪਹਿਲੀ ਗੱਲ ਹੈਗੀ ਹੈ ਕਿ ਮਾਲ ਜਾਣ ਦਾ ਮਤਲਬ ਹੀ ਨਹੀਂ ਹੈਗਾ ਜਿੰਨਾ ਚਿਰ ਇਹਨਾਂ ਦੇ ਸਾਈਨ ਹੀ ਨਹੀਂ ਹੋਏ। ਪਰਿਵਾਰ ਦੇ ਮੈਂਬਰਾਂ ਦੇ ਪਹਿਲਾਂ ਸਾਈਨ ਹੋਣੇ ਜ਼ਰੂਰੀ ਹੈਗੇ ਨੇ।
ਪੁਲਿਸ ਵਿਕ ਗਈ।
ਹਾਂਜੀ, ਸਾਨੂੰ ਕੁਝ ਨਹੀਂ ਪਤਾ।
ਪੁਲਿਸ ਵਿਕ ਗਈ ਆ?
ਮੈਂ ਡਾਕਟਰ ਆ, ਮੈਂ ਡਾਕਟਰ ਸਚਿਨ ਆ, ਠੀਕ ਹੈ ਜੀ।
ਨਹੀਂ ਪਤਾ ਜੀ, ਵੇਖ ਗਈ ਆ। ਅੰਦਰੋਂ ਕਾਲਾ ਮਾਲਾ ਕਰ ਲਿਆ ਇਹਨਾਂ ਨੇ।
ਆਪਾਂ ਸਮਾਜ ਸੇਵਕ ਹੈਗੇ ਆ, ਠੀਕ ਹੈ।
ਉਹਨੂੰ ਆਪਾਂ ਬੀੜੀਆਂ ਲੱਗੀਆਂ ਸੀ, ਉਹਨਾਂ ਆਖਿਆ ਵੀ ਨਹੀਂ ਧੱਕਾ ਨਹੀਂ ਕਰਨਾ।
ਸਾਨੂੰ ਕਿਸੇ ਵੀ ਗੱਲ ਤੇ ਕਿਸੇ ਨੂੰ ਕੋਈ ਮੁਸੀਬਤ ਪੈਂਦੀ ਆ ਤੇ ਸਾਨੂੰ ਫੋਨ ਦਾ, ਆਪਾਂ ਕਿਸੇ ਵੀ ਗਰੀਬ ਨਾਲ ਧੱਕਾ ਨਹੀਂ ਹੋਣ ਦੇਣਾ, ਠੀਕ ਹੈ। ਜਦੋਂ ਉਹਦਾ ਇਲਾਜ ਸਭ ਤੋਂ ਵਧੀਆ ਚੱਲਦਾ ਪਿਆ, ਬੱਚਿਆਂ ਦਾ ਬਚਾਅ ਹੋਇਆ, ਉਹਦੀ ਬਲੀਡਿੰਗ ਰੋਕੀ ਗਈ ਆ, ਠੀਕ ਹੈ। ਉਹਦੀਆਂ ਦੋਵੇਂ ਲੱਤਾਂ ਦੋਵਾਂ ਦੀਆਂ ਚੱਲਦੀਆਂ ਨਹੀਂ ਪਈਆਂ, ਠੀਕ ਹੈ। ਉਹਦਾ ਇਲਾਜ ਜੇ ਗੁਰੂ ਨਾਨਕ 'ਚ ਕਰਾਉਣਾ, ਉਹ ਆਯੁਸ਼ਮਾਨ ਦੇ ਵਿੱਚ ਸਰਕਾਰ ਤਾਂ ਪਹਿਲਾਂ ਕਰਾ ਰਹੀ ਹੈ, ਫਿਰ ਪ੍ਰਸ਼ਾਸਨ ਨੂੰ ਤਾਂ ਮਤਲਬ ਹੀ ਨਹੀਂ ਹੋਣਾ ਚਾਹੀਦਾ। ਪ੍ਰਸ਼ਾਸਨ ਕੀ ਕਰਦਾ ਪਿਆ ਵਾ? ਪ੍ਰਸ਼ਾਸਨ ਅਮੀਰ ਲੋਕਾਂ ਦੇ ਨਾਲ ਫਿਰ ਖੜਦਾ ਪਿਆ ਵਾ, ਗਰੀਬਾਂ ਦੇ ਨਾਲ ਨਹੀਂ ਖੜਦਾ ਪਿਆ, ਠੀਕ ਹੈ ਜੀ। ਗਰੀਬਾਂ ਦੇ ਨਾਲ ਖੜਦੇ ਕੌਣ ਪਏ ਆ? ਆਹ ਜਿਹੜੇ ਸਮਾਜ ਸੇਵਕ ਹੈਗੇ ਆ ਸਾਰੇ, ਠੀਕ ਹੈ। ਉਹ ਧੱਕੇ ਨਾਲ ਇਹਨਾਂ ਦੇ ਘਰਦਿਆਂ ਨੂੰ, ਇਹਨਾਂ ਦੀ ਜਨਾਨੀਆਂ ਨੂੰ ਭੜਕਾਈ ਜਾ ਰਹੇ ਆ, ਧਮਕਾਈ ਜਾ ਰਹੇ ਆ ਕਿ ਹਾਂ ਵੀ ਅੱਜ ਇਹਨਾਂ ਨੂੰ ਗੁਰੂ ਨਾਨਕ ਲੈ ਕੇ ਜਾ ਕੇ ਇਲਾਜ ਕਰਾ ਰਹੇ ਆ। ਬਾਪੂ ਜੀ ਉਹਨਾਂ ਦੇ ਫਾਦਰ ਹੈਗੇ ਨੇ, ਠੀਕ ਹੈ। ਉਹਨਾਂ ਦੇ ਫਾਦਰ ਨੇ, ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਦੀ ਕੋਈ ਮੁਸੀਬਤ ਆਉਂਦੀ ਹੈ ਤੇ ਪਿਓ ਨੇ ਵੇਖਣਾ, ਉਹਨਾਂ ਦੇ ਜਨਾਨੀਆਂ ਨੇ ਨਹੀਂ ਵੇਖਣਾ, ਠੀਕ ਹੈ। ਜਨਾਨੀਆਂ ਦੇ ਸਾਈਨ ਕਰੇ, ਜਦੋਂ ਪਿਓ ਸਾਈਨ ਕਰੇਗਾ ਫਿਰ ਅਗਰ ਮੰਨਦਾ ਵੀ ਹੈ ਬੰਦਾ, ਠੀਕ ਹੈ ਜੀ। ਹੁਣ ਪਿਓ ਦੀ ਮਰਜ਼ੀ ਤੋਂ ਬਿਨਾਂ ਬੱਚਿਆਂ ਨੂੰ ਧੱਕੇ ਨਾਲ ਇੱਥੋਂ ਲੈ ਕੇ ਜਾਣਗੇ ਤੇ ਕਸੂਰਵਾਰ ਕੌਣ ਹੋ ਜਾਏਗਾ? ਜਿਨ੍ਹਾਂ ਦੇ ਜੀ ਕਿਹਨਾਂ ਦਾ ਚੱਲ ਜਾਣਾ? ਬਾਪੂ ਉਹਨਾਂ ਦਾ, ਠੀਕ ਹੈ ਜੀ। ਉਹਨਾਂ ਨੇ ਅੱਧੀ ਹੱਦ ਤੱਕ, ਕਾਫੀ ਹੱਦ ਤੱਕ ਇਹਨਾਂ ਨੂੰ ਪੈਸੇ ਲੈਸ ਕੀਤੇ, ਇਹਨਾਂ ਦਾ ਬਚਾਅ ਕੀਤਾ। ਹੁਣ ਪਾਪਾ ਜੀ ਦਾ ਕਹਿਣਾ ਵਾ ਕਿ ਜਿਹੜੇ ਹਸਪੀਟਲ ਨਿਰਮਾਣ ਹਸਪੀਟਲ ਨੇ ਜਿਹੜਾ ਸਾਨੂੰ ਬਚਾਇਆ ਗਿਆ ਵਾ, ਉਹਨੇ ਹਸਪੀਟਲ ਦੇ ਜੀ ਬਚਾਏ ਗਏ ਆ ਤੇ ਸਾਡਾ ਆਪਰੇਸ਼ਨ ਵੀ ਇੱਥੇ ਹੀ ਹੋ ਜੇ। ਜੇ ਗੁਰੂ ਨਾਨਕ 'ਚ ਜਾਣਾ ਹੁੰਦਾ ਤੇ ਫਿਰ ਉਸ ਟਾਈਮ ਕਿਉਂ ਨਹੀਂ ਲੈ ਕੇ ਗਏ? ਠੀਕ ਹੈ ਜੀ। ਫਿਰ ਇਹ ਕਹਿੰਦਾ ਕਿ ਐਕਸੀਡੈਂਟ ਇੱਕ ਕੰਡਕਟਰ ਸੀ, ਇੱਕ ਡਰਾਈਵਰ ਸੀ। ਡਰਾਈਵਰ ਨੂੰ ਉੱਥੇ ਬਿਠਾ ਲਿਆ, ਕੰਡਕਟਰ ਨੂੰ ਕਿਉਂ ਭੇਜਤਾ? ਗੱਡੀ ਚੋਂ ਮਾਲ ਕਿਉਂ ਕੱਢ ਲਿਆ ਇਹਨਾਂ ਨੇ? ਠੀਕ ਹੈ ਜੀ। ਕਿਹਦੇ ਕਹਿਣ ਤੇ ਕੱਢਿਆ ਗਿਆ ਜਦੋਂ ਸਾਨੂੰ ਪਤਾ ਹੀ ਨਹੀਂ? ਰਾਤੋਂ ਰਾਤ ਮਾਲ ਚਲ ਗਿਆ, ਰਾਤੋਂ ਰਾਤ ਕੰਡਕਟਰ ਘਰ ਚਲ ਗਿਆ। ਜਦੋਂ ਕੇਸਵਾਰ ਜਿਹੜਾ ਹੈਗਾ, ਜਿਹੜਾ ਕੇਸਵਾਰ ਹੈਗਾ ਵਾ, ਜੇ ਉਹ ਤੁਹਾਡੇ ਨਾਲ ਹੈ, ਜਿਹੜਾ ਬੰਦਾ ਮੁਜਰਮ ਹੈ ਔਰ ਉਹ ਗੱਡੀ ਵੱਜੀ ਹੈ, ਜਿਹੜਾ ਬੰਦਾ ਨਾਲ ਹੈਗਾ ਉਹਨੂੰ ਉਹ ਵੀ ਨਾਲ ਹੀ ਰਹੇਗਾ, ਉਹ ਘਰ ਥੋੜ੍ਹਾ ਜਾ ਸਕਦਾ। ਉਹ ਕਿਸ ਬਿਹਾਫ ਤੇ ਗਿਆ, ਕਿਉਂ ਗਿਆ, ਇਹ ਕੁਛ ਨਹੀਂ ਪਤਾ, ਠੀਕ ਹੈ। ਤੇ ਆਪਾਂ ਗਰੀਬ ਬੰਦੇ ਨਾਲ ਕਿਸੇ ਨਾਲ ਵੀ ਧੱਕਾ ਨਹੀਂ ਹੋ ਸਕਦੇ। ਜੇ ਗਰੀਬ ਬੰਦਾ ਹੈਗਾ, ਜੇ ਉਹਨੇ ਗੁਰੂ ਨਾਨਕ 'ਚ ਇਲਾਜ ਕਰਾਉਣਾ, ਪਹਿਲੇ ਦਿਨ ਤੋਂ ਗੁਰੂ ਨਾਨਕ 'ਚ ਇਲਾਜ ਕਰਾ ਲੈਂਦਾ, ਫਿਰ ਅਮੀਰਾਂ ਦੀ ਲੋੜ ਹੈ ਹੀ ਨਹੀਂ ਸੀ, ਠੀਕ ਹੈ।
ਹੁਣ ਮੰਗ ਕੀ ਕਰਦੇ?
ਮੰਗ ਇਹ ਕਰਦੇ, ਇਨਸਾਫ ਕਰਦੇ ਆ, ਇਨਸਾਫ ਮੰਗਦੇ ਆ, ਪ੍ਰਸ਼ਾਸਨ ਕੋਲੋਂ ਵੀ ਮੰਗਦੇ ਆ, ਠੀਕ ਹੈ ਜੀ। ਤੇ ਗਰੀਬ ਬੰਦਿਆਂ ਦੇ ਨਾਲ ਧੱਕਾ ਨਾ ਹੋਵੇ, ਇਹ ਚੀਜ਼ ਨੂੰ ਲੈ ਕੇ ਆਪਾਂ ਜ਼ਿਆਦਾ ਕਰਕੇ ਡੂੰਘਾਈ ਦੇ ਵਿੱਚ ਸੋਚ ਰਹੇ ਆ।
ਕੱਲ ਇੱਕ ਇਨਸੀਡੈਂਟ ਹੋਇਆ ਬਹੁਤ ਵੱਡਾ, ਉਹਨੂੰ ਆਪਾਂ ਛੋਟਾ ਨਹੀਂ ਕਹਿ ਸਕਦੇ। ਉਹ ਇਨਸੀਡੈਂਟ ਇਹ ਸੀਗਾ ਕਿ ਐਕਟਿਵਾ ਤੇ ਦੋ ਲੜਕੇ ਜਾਣ ਡੇ ਸੀ, ਪਿੱਛੋਂ ਗੱਡੀ ਆਈ ਆ ਟਰੱਕ, ਠੀਕ ਹੈ ਜੀ, ਟਰੱਕ ਆਇਆ, ਟਰੱਕ ਨੇ ਬਿਨਾਂ ਕੁਝ ਵਹਿੰਦੇ ਚਾਂਦੇ ਉਹਨਾਂ ਦੋ ਬੰਦਿਆਂ ਨੂੰ ਕਚੋਲ ਦਿੱਤਾ। ਉਹਨਾਂ ਦੀ ਸਾਰੀ ਬੋਡੀ ਦੇ ਕੱਲੇ ਕੱਲੇ ਪਾਰਟ, ਮਤਲਬ ਕਿ ਉਹਨੂੰ ਪ੍ਰਾਈਵੇਟ ਜਗ੍ਹਾ ਤੋਂ ਵੀ, ਮਤਲਬ ਕਿ ਵਾਸ਼ਰੂਮ ਰਾਹੀਂ ਬਲੱਡ ਆਉਣਾ ਸਟਾਰਟ ਹੋ ਗਿਆ। ਚਲੋ ਨਿਰਮਾਣ ਹਸਪੀਟਲ ਬਟਾਲਾ ਰੋਡ ਤੇ ਆਪਾਂ ਲੈ ਕੇ ਆਏ ਆਪਣੇ ਰਿਸਕ ਦੇ ਉੱਪਰ, ਆਪਾਂ ਪੁਲਿਸ ਕੰਪਲੇਂਟ ਕੀਤੀ ਹੈ। ਉਹਨਾਂ ਦੀ ਵੱਡੀ ਗੱਡੀ ਟਰੱਕ ਆਪਾਂ ਵਿਜੇ ਨਗਰ ਚੌਂਕੀ ਫੜਾਤਾ ਹੈ। ਫੜਾਉਣ ਤੋਂ ਬਾਅਦ ਰਾਤ ਉਸੇ ਗੱਡੀ ਦੇ ਵਿੱਚੋਂ ਰਾਤ ਮਾਲ ਨਿਕਲ ਜਾਂਦਾ ਹੈ, ਠੀਕ ਹੈ ਜੀ। ਉਸੇ ਸਮੇਂ ਰਾਤ ਇੱਕ ਬੰਦਾ ਵੀ ਛੱਡਿਆ ਜਾਂਦਾ ਹੈ, ਠੀਕ ਹੈ ਜੀ। ਬੰਦਾ ਵੀ ਛੱਡਿਆ ਜਾਂਦਾ, ਇੱਕ ਬੰਦਾ ਅੰਦਰ ਬੈਠਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਮਾਤੜ ਹੈ ਜਿਨ੍ਹਾਂ ਦੇ ਕੋਲੋਂ ਐਕਸੀਡੈਂਟ ਹੋਇਆ, ਜਿਨ੍ਹਾਂ ਦੇ ਬੱਚੇ ਸੀ, ਠੀਕ ਹੈ।
ਠੀਕ ਹੈ ਜੀ, ਉਹ ਇਸ ਟਾਈਮ ਤੇ ਉਹ ਜਾਣਦੇ ਨੇ ਉਹ ਕੀ ਹੈ ਕਿ ਜਦੋਂ ਆਪਾਂ ਗੱਲ
ਕਰਦੇ ਕਰਦੇ ਇਹ ਹੁਣ ਕਹਿ ਰਹੇ ਆ ਇੱਥੇ ਟ੍ਰੀਟਮੈਂਟ, ਬੰਦੇ ਉਹਨਾਂ ਦੇ ਬਚ ਗਏ ਆ। ਇਹ ਹੁਣ ਇਹ ਕਹਿ ਰਹੇ ਆ ਕਿ ਮਤਲਬ ਕਿ ਤੁਸੀਂ ਉਹ ਵੇਖ ਲਓ, ਪੁਲਿਸ ਵੀ ਭੱਜ ਮਤਲਬ ਕਿ ਜਾਂਦੀ ਪਈ ਹੈ, ਠੀਕ ਹੈ। ਪੁਲਿਸ ਵੀ ਆਪਣਾ ਦਾ ਰਾਹ ਛੱਡ ਕੇ ਭੱਜ ਗਈ ਹੈ, ਕਿਉਂਕਿ ਪੁਲਿਸ ਨੇ ਰਾਤੀ ਪੈਸੇ ਲੈ ਕੇ ਛੱਡ ਦਿੱਤਾ, ਠੀਕ ਹੈ ਜੀ। ਪੈਸੇ ਲੈ ਕੇ ਬੰਦਾ ਵੀ ਛੱਡ ਦਿੱਤਾ, ਪੈਸੇ ਲੈ ਕੇ ਗੱਡੀ ਦੇ ਵਿੱਚੋਂ ਮਾਲ ਵੀ ਛੱਡ ਦਿੱਤਾ। ਹੁਣ ਇਹ ਬਜ਼ੁਰਗ ਨੇ ਜਿਨ੍ਹਾਂ ਦਾ ਬੱਚਾ ਸੀਗਾ ਮੇਨ, ਜਿਹਦੇ ਉੱਪਰ ਬਹੁਤ ਜ਼ਿਆਦਾ ਜਿਹਨੂੰ ਸੱਟਾਂ ਲੱਗੀਆਂ, ਠੀਕ ਹੈ ਜੀ। ਹੁਣ ਉਹ ਦੋਨੋਂ ਪਾਰਟੀਆਂ ਉੱਪਰ ਦੀਆਂ ਫੈਕਟਰੀਆਂ ਦੇ ਮਾਲਕ ਦੋਨੋਂ ਰਲ ਕੇ ਨਾ ਆਪਸ ਦੇ ਵਿੱਚ ਕਹਿ ਰਹੇ ਆ ਕਿ ਤੁਸੀਂ ਗੁਰੂ ਨਾਨਕ ਹਸਪੀਟਲ ਜਾਂ ਕਿ ਪ੍ਰਾਈਵੇਟ ਹਸਪੀਟਲ ਜਿਹੜਾ ਜਿੱਥੇ ਬਹੁਤ ਘੱਟ ਹੈ, ਜਾਂ ਸਿਵਲ ਹਸਪਤਾਲ ਤੁਸੀਂ ਉਹਨਾਂ ਨੂੰ ਜਾ ਕੇ ਸੁੱਟ ਦਿਓ, ਕੋਈ ਗੱਲ ਨਹੀਂ, ਠੀਕ ਹੋ ਜਾਣਗੇ। ਉਹ ਬੰਦੇ ਮੈਂ ਕਹਿੰਦਾ ਕਿ ਸ਼ੁਕਰ ਹੈ ਮੇਰੇ ਮਾਲਕ ਦਾ ਕਿ ਬਚ ਗਏ ਬੰਦੇ, ਠੀਕ ਹੈ। ਜੇ ਨਾ ਮੌਕੇ ਤੇ ਆਪਾਂ ਲੈ ਕੇ ਨਿਰਮਾਣ ਹਸਪੀਟਲ ਨੇ ਜੇ ਉਹ ਬੰਦਿਆਂ ਨੂੰ ਬਚਾਇਆ, ਤੇ ਇਹ ਬੰਦੇ ਹੁਣ ਖੜੇ ਸਾਰੇ ਰਲ ਕੇ ਨਾ ਉੱਪਰ ਦੇ ਰਲ ਕੇ ਪੈਸੇ ਲੈ ਲੂ ਕੇ ਕਹਿ ਰਹੇ ਆ ਕਿ ਆਪਾਂ ਸਿਵਲ ਹਸਪੀਟਲ ਜਿਹੜਾ ਵਾ, ਸਿਵਲ ਹਸਪੀਟਲ ਜਿਹੜਾ ਕਿ ਆਪਾਂ ਰੈਫਰ ਕਰ ਦਈਏ। ਬਾਕੀ ਇਹ ਬਜ਼ੁਰਗ ਖਲੋਤੇ ਨੇ, ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ।
ਇਹ ਦੋ ਪੇਸ਼ੈਂਟ ਆਏ ਸੀ ਸਾਡੇ ਕੋਲ ਕੱਲ੍ਹ। ਇਹਨਾਂ ਦਾ ਕੋਈ ਰੋਡ ਸਾਈਡ ਐਕਸੀਡੈਂਟ ਇਸੇ ਰੋਡ ਤੇ, ਬਟਾਲਾ ਰੋਡ ਤੇ ਹੋਇਆ ਸੀ, ਠੀਕ ਹੈ। ਜਦੋਂ ਔਨ ਐਡਮਿਸ਼ਨ ਆਏ ਸੀ, ਇੱਕ ਪੇਸ਼ੈਂਟ ਤਾਂ ਬਿਲਕੁਲ ਸ਼ੌਕ ਵਿੱਚ ਹੈਗਾ ਸੀ, ਕੋਈ ਬੀਪੀ ਵਗੈਰਾ ਨਹੀਂ ਸੀ ਹੈਗਾ, ਬਲੀਡਿੰਗ ਕਾਫੀ ਹੋ ਰਹੀ ਸੀ ਉਹਨੂੰ, ਠੀਕ ਹੈ। ਉਹਨੂੰ ਤਾਂ ਚਲੋ ਮੈਡੀਸਿਨ ਵਗੈਰਾ ਸ਼ੁਰੂ ਕੀਤੀ, ਟ੍ਰੀਟਮੈਂਟ ਸ਼ੁਰੂ ਕੀਤਾ, ਹੁਣ ਤਾਂ ਕਾਫੀ ਸਟੇਬਲ ਹੈਗਾ ਵਾ। ਤੇ ਇਹ ਪੇਸ਼ੈਂਟ ਦਾ ਜਿਹੜਾ ਸੀ ਚੂਲਾ ਜਿਹੜਾ ਬਿਲਕੁਲ ਹੀ ਨਹੀਂ ਹਿੱਲ ਰਿਹਾ ਸੀ। ਜੋ ਸਟੇਬਿਲਿਟੀ ਕੀਤੀ, ਸਕੈਨ ਵਗੈਰਾ ਕਰਾਏ, ਉਹ 'ਚ ਇਹੀ ਨਿਕਲ ਕੇ ਆਇਆ ਵੀ ਇਹਨੂੰ ਤਾਂ ਜਿਹੜੇ ਚੂਲੇ ਦੀ ਸਰਜਰੀ ਆ ਜਲਦੀ ਜਲਦੀ ਕਰਵਾ ਦੇਣੀ ਚਾਹੀਦੀ ਆ। ਆਪਾਂ ਤਾਂ ਅੱਜ ਦਾ ਪਲਾਨ ਕੀਤਾ ਸੀ, ਬਟ ਇਹਨਾਂ ਦੇ ਘਰਦਿਆਂ ਨੇ ਹੁਣ ਸਾਨੂੰ ਸਵੇਰ ਦਾ ਰੋਕਿਆ ਹੋਇਆ ਵੀ ਇਲਾਜ ਕਰਨ ਤੋਂ, ਵੀ ਆਪਾਂ ਆਪਣਾ ਮਰੀਜ਼ ਕਿਤੇ ਹੋਰ ਲੈ ਕੇ ਜਾਣਾ ਵਾ, ਤੇ ਸਾਡੇ ਵੱਲੋਂ ਇਹਦੇ ਵਿੱਚ ਕੋਈ ਰੋਕ ਕਾਰਵਾਈ ਨਹੀਂ ਹੈਗੀ, ਆਪਣਾ ਪੇਸ਼ੈਂਟ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ।
ਜੀ ਕਾਰਵਾਈ ਚੱਲ ਰਹੀ ਆ, ਇੰਚਾਰਜ ਸਾਹਿਬ ਡੀਲ ਕਰ ਰਹੇ ਇਹਨੂੰ, ਚੌਂਕੀ ਇੰਚਾਰਜ ਸਾਹਿਬ। ਉਹ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਕੰਪਰੋਮਾਈਜ਼ ਹੋ ਰਿਹਾ ਵਾ।
ਪਰ ਕੋਈ ਕੰਪਰੋਮਾਈਜ਼ ਨਹੀਂ ਕਹਿੰਦੇ ਵੀ ਨਾ, ਉਹ ਕਹਿੰਦੇ ਕੰਪਰੋਮਾਈਜ਼ ਨਹੀਂ ਹੋਇਆ, ਸਾਨੂੰ ਧੱਕੇ ਨਾਲ ਕਹਿੰਦੇ ਵੀ ਇੱਥੋਂ ਲੈ ਜਾਓ ਹਸਪਤਾਲ ਤੋਂ।
ਜੋ ਜੇ ਨਹੀਂ ਜੀ, ਧੱਕੇ ਨਾਲ ਨਹੀਂ ਕਿਸੇ ਨੂੰ ਅਸੀਂ ਕੋਈ ਪੁਲਿਸ ਥੋੜੀ ਕਰਵਾ ਰਹੀ ਇਹਨਾਂ ਨੂੰ ਧੱਕੇ ਨਾਲ, ਉਹਦਾ ਇਲਾਜ ਉਹਨਾਂ ਦਾ ਚੱਲ ਰਿਹਾ ਵਾ ਜੀ।
ਨਹੀਂ, ਉਹ ਦੂਜੀ ਪਾਰਟੀ, ਦੂਜੀ ਪਾਰਟੀ।
ਉਹ ਨਹੀਂ ਪਾਰਟੀ ਦੀ ਜੇ ਕੋਈ ਜੇ ਨਾ ਕੋਈ ਇਹਨਾਂ ਦਾ ਕੰਪਰੋਮਾਈਜ਼ ਹੋਊਗਾ ਤੇ ਆਪਣਾ ਪਰਚਾ ਦੇ ਦਾਂਗੇ। ਉਹ ਇਹ ਆਪਸ ਵਿੱਚ ਕਰ ਰਹੇ ਆ ਪਹਿਲਾਂ ਕੰਪਰੋਮਾਈਜ਼।
ਅੱਛਾ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੱਲ ਇੱਕ ਗੱਡੀ ਤੇ ਦੋ ਬੰਦੇ ਫੜਾਏ ਸੀ, ਗੱਡੀ ਵਿੱਚ ਸਮਾਨ ਲੋਡ ਸੀ, ਗੱਡੀ ਦੇ ਵਿੱਚ ਸਮਾਨ ਨਹੀਂ ਹੈਗਾ, ਇੱਕ ਬੰਦਾ ਛੱਡ ਦਿੱਤਾ।
ਮੈਨੂੰ ਜੀ ਇਹ ਕੱਲ੍ਹ ਡਿਊਟੀ ਅਫਸਰ ਜਿਹੜੇ ਸੀ ਜਾਂ ਇੰਚਾਰਜ ਸਾਹਿਬ, ਉਹਨਾਂ ਨੂੰ ਪਤਾ, ਮੈਨੂੰ ਇਸ ਬਾਰੇ ਨਹੀਂ ਪਤਾ।
ਹੂੰ ਹੂੰ।
ਬਾਕੀ ਬੰਦਾ ਤੇ ਸਾਡੇ ਕੋਲ ਬੈਠਾ ਮੌਜੂਦ ਹੈ, ਜਿਹੜਾ ਗੱਡੀ ਗੱਡੀ ਚਲਾ ਰਿਹਾ, ਜਿਹੜਾ ਡਰਾਈਵਰ ਆ, ਜਿਹੜਾ ਗੱਡੀ ਚਲਾ ਰਿਹਾ, ਉਹ ਸਾਡੇ ਕੋਲ ਬੈਠਾ ਵਾ ਤੇ ਉਹ ਜੋ ਬਣਦੀ ਕਾਨੂੰਨੀ ਕਾਰਵਾਈ
ਇੱਕ ਬੰਦਾ ਬੈਠਾ ਨਾ, ਦੂਜਾ ਨਹੀਂ ਬੈਠਾ। ਜੀ ਜੀ। ਹਾਂ ਹਾਂ। ਅੱਛਾ, ਵੈਸੇ ਦੂਸਰੇ ਪਾਸੇ ਤੁਸੀਂ ਕੀ ਗੱਲ ਕੀਤੀ, ਕੀ ਕਹਿੰਦੇ ਪਏ ਨੇ ਉਹ?
ਨਹੀਂ ਜੀ, ਮੇਰੇ ਨਾਲ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਨਹੀਂ ਹੋਈ।
ਮੈਂ ਕਿਹਾ ਇੰਚਾਰਜ ਸਾਹਿਬ ਡੀਲ ਕਰ ਰਹੇ, ਚੌਂਕੀ ਇੰਚਾਰਜ ਸ਼੍ਰੀ ਕਪਲ ਜੀ ਹੈ ਨਾ, ਉਹ ਡੀਲ ਕਰ ਰਹੇ ਆ।
ਹੂੰ ਹੂੰ ਹੂੰ।
ਹਾਂਜੀ,
ਹੁਣ ਪਰਿਵਾਰ ਨੂੰ ਕੀ ਭਰੋਸਾ ਦਿਵਾਉਂਦੇ?
ਜ਼ਰੂਰ ਜੀ, ਇਹਨਾਂ ਦੀ ਸਹਾਇਤਾ ਕੀਤੀ ਜਾਊ ਜੋ ਵੀ ਹੈ ਬਣਦੀ।
ਹਾਂਜੀ ਤੁਸੀਂ।